ਹੈਲੋ, ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome to my YouTube channel Gopi Sharan Vlogs. ਹੋਰ ਕਿੱਦਾਂ ਹੋ ਮੇਰੀ ਪਿਆਰੀ ਜਿਹੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਤੰਦਰੁਸਤੀ ਬਖਸ਼ੇ, ਖੁਸ਼ਹਾਲ ਰੱਖੇ। ਤੇ ਮੈਂ ਵੀ ਠੀਕ ਠਾਕ ਹਾਂ। ਤੇ ਲਓ ਜੀ, ਆਪਾਂ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਟਾਈਮ ਇੱਥੇ ਹੋ ਗਿਆ ਸੀ 9:30 ਵਜੇ ਦਾ ਟਾਈਮ ਸੀ ਸਵੇਰ ਦਾ। ਤੇ ਇੱਥੇ ਮੈਂ ਲਗਾਉਂਦੀ ਪਈ ਸੀ ਝਾੜੂ। ਬੱਚਿਆਂ ਨੂੰ ਸਕੂਲ ਭੇਜ ਕੇ, ਸਰਦਾਰ ਜੀ ਉਹਨਾਂ ਨੂੰ ਡਿਊਟੀ 'ਤੇ ਭੇਜ ਕੇ, ਫਿਰ ਮੈਂ ਝਾੜੂ ਲਗਾਉਣ ਲੱਗੀ, ਕਿਉਂਕਿ ਸਵੇਰੇ ਸਵੇਰੇ ਇੰਨਾ ਜ਼ਿਆਦਾ ਕੰਮ ਹੁੰਦਾ ਹੈ ਨਾ, ਝਾੜੂ ਲਗਾਉਣ ਦਾ ਤਾਂ ਸੱਚ ਸੱਚ ਦੱਸਾਂ ਟਾਈਮ ਹੀ ਨਹੀਂ ਮਿਲਦਾ। ਸਵੇਰੇ ਸਵੇਰੇ ਕਿਚਨ ਦਾ ਹੀ ਬਹੁਤ ਜ਼ਿਆਦਾ ਕੰਮ ਹੁੰਦਾ ਵਾ। ਪਹਿਲਾਂ ਬੱਚਿਆਂ ਦਾ ਟਿਫਨ ਰੈਡੀ ਕਰਨਾ, ਉਹਨਾਂ ਨੂੰ ਚਾਹ ਪਾਣੀ ਬਣਾ ਕੇ ਦੇਣਾ, ਉਸ ਤੋਂ ਬਾਅਦ ਬੱਚਿਆਂ ਨੂੰ ਰੈਡੀ ਕਰਨਾ। ਫਿਰ ਤੁਹਾਨੂੰ ਪਤਾ ਥੋੜ੍ਹਾ ਥੋੜ੍ਹਾ ਘਰ ਦੇ ਵਿੱਚ ਖਿਲਾਰਾ ਵੀ ਹੁੰਦਾ, ਕਿਚਨ ਦੇ ਵਿੱਚ ਵੀ ਹੁੰਦਾ। ਉਂਝ ਵੀ ਤੁਹਾਨੂੰ ਪਤਾ ਵਾ ਬੱਚੇ ਫਿਰ ਸਕੂਲ ਜਾਂਦੇ ਆ, ਉਹ ਵੀ ਪਾ ਕੇ ਜਾਂਦੇ ਆ ਥੋੜ੍ਹਾ ਬਹੁਤਾ। ਬਸ ਉਹ ਚੱਕਣ ਚੁਕਾਉਣ ਦੇ ਵਿੱਚ ਟਾਈਮ ਲੱਗ ਜਾਂਦਾ ਹੈ। ਅਤੇ ਝਾੜੂ ਅੱਜ ਮੈਂ ਤਾਂ ਕਰਕੇ ਲੇਟ ਹੋ ਗਿਆ ਕਿਉਂਕਿ ਸਰਦਾਰ ਜੀ ਉਹਨਾਂ ਨੂੰ ਫਿਰ ਰੋਟੀ ਪਾਣੀ ਬਣਾ ਕੇ ਦੇਣ ਲੱਗ ਪਈ ਸੀ। ਉਹਨਾਂ ਨੇ ਵੀ ਜਲਦੀ ਦੇ ਨਾਲ ਜਾਣਾ ਸੀ ਅਤੇ ਥੋੜ੍ਹਾ ਬਹੁਤਾ ਜਿਹੜਾ ਖਿਲਾਰਾ ਪਿਆ ਸੀ ਉਹ ਚੱਕਣ ਲੱਗ ਪਈ ਸੀ। ਫਿਰ ਤੁਹਾਨੂੰ ਪਤਾ ਵਾ 2 ਮਿੰਟ ਘੜੀ ਬੈਠ ਕੇ ਸਾਹ ਵੀ ਲੈ ਲਈਦਾ ਵਾ। ਬਸ ਫਿਰ ਮੈਂ ਵੀ ਨਹੀਂ ਨਾ ਸਵੇਰੇ ਚਾਹ ਪੀਂਦੀ, ਜਦੋਂ ਬੱਚੇ ਸਕੂਲ ਜਾਂਦੇ ਮੈਂ ਵੀ ਉਹਨਾਂ ਨੂੰ ਭੇਜ ਕੇ ਆਣ ਕੇ ਫਿਰ ਚਾਹ ਬਣਾ ਕੇ, ਅਤੇ ਅੱਧਾ ਪੌਣਾ ਘੰਟਾ ਤੁਹਾਨੂੰ ਪਤਾ ਉਹ ਫਿਰ ਵੇਸਟ ਹੁੰਦਾ ਆਪਣਾ ਚਾਹ ਪੀਂਦਿਆਂ। ਅਤੇ ਇਸ ਕਰਕੇ ਥੋੜ੍ਹਾ ਜਿਹਾ ਝਾੜੂ ਜਿਹੜਾ ਆਪਣਾ ਲੇਟ ਹੋ ਗਿਆ ਸੀ। ਝਾੜੂ ਲਗਾ ਕੇ ਕੱਪੜੇ ਮੈਂ ਮਸ਼ੀਨ ਦੇ ਵਿੱਚ ਪਾ ਦਿੱਤੇ ਸੀ, ਬਰਤਨ ਮੈਂ ਆਪਣੇ ਸਾਫ਼ ਕਰ ਲਏ ਸੀ ਅਤੇ ਇੱਥੇ ਬਹੁਤ ਵਧੀਆ ਧੁੱਪ ਨਿਕਲੀ ਹੋਈ ਸੀ। ਫਿਰ ਮੈਂ ਜਿਹੜਾ ਆਪਣਾ ਸੌਦਾ ਸੀ ਉਹ ਧੁੱਪੇ ਸੁੱਕਣੇ ਪਾਉਣ ਦੀ, ਕਿਉਂਕਿ ਧੁੱਪ ਬਹੁਤ ਜ਼ਿਆਦਾ ਸੋਹਣੀ ਨਿਕਲੀ ਹੋਈ, ਸੇਕ ਬਹੁਤ ਜ਼ਿਆਦਾ। ਅੱਜ ਤਾਂ ਗਰਮੀ ਬਹੁਤ ਜ਼ਿਆਦਾ ਸੀ। ਪਹਿਲਾਂ ਰੱਬ ਨੇ ਇੰਨੇ ਮੀਂਹ ਪਾ ਛੱਡੇ ਅਤੇ ਹੁਣ ਇੰਨੀ ਜ਼ਿਆਦਾ ਗਰਮੀ ਕਰ ਦਿੱਤੀ ਹੈ ਨਾ, ਕੋਈ ਹਿਸਾਬ ਹੀ ਨਹੀਂ। ਬਹੁਤ ਜ਼ਿਆਦਾ ਗਰਮੀ ਹੋ ਗਈ ਆ, ਪਰ ਕੋਈ ਨਾ, ਗਰਮੀ ਦਾ ਕੋਈ ਨਹੀਂ, ਪਰ ਮੀਂਹ ਨਾ ਪਵੇ, ਕੋਈ ਚੱਕਰ ਨਹੀਂ ਆ। ਗਰਮੀ ਤਾਂ ਮਾੜੀ ਮੋਟੀ ਫਿਰ ਵੀ ਸਹਿ ਲਈਦੀ ਆ, ਪਰ ਜਿਹੜਾ ਮੀਂਹ ਨਾ ਬਹੁਤ ਮੰਦਾ ਹਾਲ ਹੁੰਦਾ ਵਾ, ਬਹੁਤ ਜ਼ਿਆਦਾ ਹੀ। ਮੀਂਹ ਨਾ ਹੀ ਪਵੇ ਚੰਗਾ ਵਾ। ਅਤੇ ਲਓ ਜੀ, ਇੱਥੇ ਜਿਹੜੀਆਂ ਮੈਂ ਦਾਲਾਂ ਸੀ ਉਹ ਧੁੱਪੇ ਸੁੱਕਣੇ ਪਾ ਦਿੱਤੀਆਂ ਅਤੇ ਬਸ ਜਿਹੜਾ ਸੌਦਾ ਸੀ ਥੋੜ੍ਹਾ ਬਹੁਤਾ, ਡੱਬੇ ਵਗੈਰਾ ਸੀ, ਉਹ ਵੀ ਧੁੱਪੇ ਧੋ ਕੇ ਸੁੱਕਣੇ ਪਾ ਦਿੱਤੇ ਸੀ। ਉਨਾ ਟਾਈਮ ਚਿਰ ਤੱਕ ਆਪਣੇ ਜਿਹੜੇ ਕੱਪੜੇ ਸੀ ਉਹ ਧੁੱਪ ਗਏ ਸੀ, ਉਹਨਾਂ ਨੂੰ ਦੋ ਤਿੰਨ ਗੇੜੇ ਆ ਗਏ ਸੀ। ਉਸ ਤੋਂ ਬਾਅਦ ਹੁਣ ਮੈਂ ਇਹਨਾਂ ਨੂੰ ਹੰਘਾਲ ਕੇ ਅਤੇ ਬਸ ਸੁੱਕਣੇ ਪਾਵਾਂਗੀ। ਅਤੇ ਬੱਚਿਆਂ ਦੇ ਆਉਣ ਦਾ ਟਾਈਮ ਹੋ ਗਿਆ ਸੀ। ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਇੱਥੇ ਆਪਾਂ ਨੇ ਜਿਹੜੇ ਚੌਲ ਆ, ਚੌਲਾਂ ਦੀ ਰੈਸਪੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਹਲਦੀ ਵਾਲੇ ਚੌਲ ਉਹ ਮੈਂ ਰੈਡੀ ਕਰਨ ਲੱਗ ਪਈ ਸੀ, ਕਿਉਂਕਿ ਫਿਰ ਮੈਂ ਵੀ ਨਾ ਸਵੇਰ ਦੀਆਂ ਇੱਕ ਦੋ ਫੁਲਕੇ ਖਾਧੇ ਹੋਏ ਸੀ ਅਤੇ ਮੈਨੂੰ ਵੀ ਭੁੱਖ ਲੱਗੀ ਹੋਈ ਸੀ। ਫਿਰ ਮੈਂ ਸੋਚਿਆ ਕਿ ਬੱਚਿਆਂ ਨੂੰ ਵੀ ਭੁੱਖ ਲੱਗੀ ਹੋਣੀ ਹੈ, ਉਹਨਾਂ ਨੇ ਵੀ ਇੱਕ ਇੱਕ ਪਰੌਂਠੀ ਖੜੀ। ਫਿਰ ਮੈਂ ਉਹਨਾਂ ਵਾਸਤੇ ਅਤੇ ਆਪਣੇ ਵਾਸਤੇ ਜਿਹੜੇ ਚੌਲ ਸੀ ਉਹ ਰੈਡੀ ਕਰਨ ਲੱਗ ਪਈ। ਅੱਜ ਪਿਆ ਤਾਂ ਗਿਆ ਨਹੀਂ ਇੱਕ ਮਿੰਟ ਵੀ, ਕਿਉਂਕਿ ਕੰਮ ਕਈ ਵਾਰੀ ਤਾਂ ਇੰਨਾ ਜ਼ਿਆਦਾ ਹੁੰਦਾ ਅਤੇ ਕਈ ਵਾਰੀ ਬਿਲਕੁਲ ਵੀ ਨਹੀਂ ਹੁੰਦਾ। ਬਸ ਇੱਦਾਂ ਹੀ ਸਾਰਾ ਦਿਨ ਨਿਕਲ ਜਾਂਦਾ ਕੰਮ ਕਾਰ ਕਰਦਿਆਂ। ਅਤੇ ਇੱਥੇ ਲੱਗ ਪਈ ਸੀ ਚੌਲਾਂ ਨੂੰ ਤੜਕਾ ਲਗਾਉਣ ਸਿੰਪਲ ਜਿਹੇ ਤਰੀਕੇ ਨਾਲ। ਇੱਕ ਪਿਆਜ਼ ਲਿਆ ਸੀ, ਦੋ ਆਲੂ ਲਏ ਸੀ ਤੇ ਇੱਕ ਟਮਾਟਰ ਲਿਆ ਸੀ। ਅੱਜ ਨਾ ਆਪਾਂ ਹਲਦੀ ਵਾਲੇ ਚੌਲ ਬਣਾਵਾਂਗੇ, ਕਿਉਂਕਿ ਮੇਰਾ ਦਿਲ ਬਹੁਤ ਜ਼ਿਆਦਾ ਕਰਨ ਡਿਆ ਸੀ ਹਲਦੀ ਵਾਲੇ ਚੌਲ ਖਾਣ ਨੂੰ। ਤੇ ਥੋੜ੍ਹੀ ਜਿਹੀ ਮਿਰਚ ਤੇ ਲੂਣ ਆਪਣਾ ਚੌਲਾਂ ਦੇ ਹਿਸਾਬ ਨਾਲ ਪਾਵਾਂਗੇ ਤੇ ਹਲਦੀ ਬਿਲਕੁਲ ਥੋੜ੍ਹੀ ਜਿਹੀ ਬੇਮਲੂਮੀ ਜਿਹੀ, ਜਿਹੜੀ ਮਹਿਸੂਸ ਨਾ ਹੋਵੇ। ਬਟ ਮੇਰੇ ਤੋਂ ਲੂਣ ਜ਼ਿਆਦਾ ਪੈ ਗਿਆ ਸੀ, ਇੱਕ ਗੜਬੜ ਹੋ ਗਈ ਸੀ। ਬਸ ਲੂਣ ਜ਼ਿਆਦਾ ਪੈ ਗਿਆ ਸੀ ਚੌਲਾਂ ਦੇ ਵਿੱਚ, ਹੋਰ ਕੁਛ ਨਹੀਂ। ਤੇ ਇੱਕ ਗਲਾਸ ਆਪਾਂ ਚੌਲਾਂ ਦਾ ਲਿਆ ਤੇ ਉਸ ਹਿਸਾਬ ਨਾਲ ਆਪਾਂ ਦੋ ਗਲਾਸ ਪਾਣੀ ਦੇ ਪਾ ਕੇ, ਚੌਲ ਪਾ ਕੇ ਤੇ ਇੱਥੇ ਰਿੱਝਣੇ ਧਰਤੇ ਸੀ। ਤੇ ਬਸ ਬੱਚਿਆਂ ਦੇ ਆਉਣ ਦਾ ਟਾਈਮ ਹੋ ਗਿਆ, ਸਿਰਫ 10 ਕੁ ਮਿੰਟ ਰਹਿ ਗਏ ਸੀ। ਤੇ ਲਓ ਜੀ, ਚਾਹ ਪਾਣੀ ਪੀ ਲਿਆ। ਉਦੋਂ ਮੇਰੇ ਕੋਲ ਕੋਈ ਵੀਡੀਓ ਸ਼ੂਟ ਨਹੀਂ, ਕਿਉਂਕਿ ਬੱਚੇ ਆ ਜਾਂਦੇ, ਫਿਰ ਕੋਈ ਵੀ ਮਤਲਬ ਵੀਡੀਓ ਸ਼ੂਟ ਹੁੰਦੀ ਨਹੀਂ ਆ, ਪਤਾ ਨਹੀਂ ਕੀ ਗੱਲ ਆ। ਬਸ ਜੇ ਫੋਨ ਦੇਖ ਲੈਣਗੇ, ਫਿਰ ਕਹਿਣਗੇ, "ਮੰਮਾ, ਸਾਨੂੰ ਫੋਨ ਦੇ ਦਿਓ।" ਫਿਰ ਤੁਹਾਨੂੰ ਪਤਾ ਬੱਚਿਆਂ ਨੂੰ ਦੇਣਾ ਵੀ ਪੈਂਦਾ ਵਾ, ਬਟ ਮੈਂ ਉਹਨਾਂ ਨੂੰ ਫੋਨ ਦਿੰਦੀ ਨਹੀਂ ਜ਼ਿਆਦਾਤਰ। ਜਦੋਂ ਘਰੇ ਆਉਂਦੇ ਆ ਨਾ, ਆਪਣਾ ਜਿਹੜਾ ਫੋਨ ਆ ਆਸੇ ਪਾਸੇ ਕਰ ਦਿੰਦੀ ਹੁੰਦੀ, ਲੁਕਾ ਦਿੰਦੀ ਹੁੰਦੀ, ਕਿਉਂਕਿ ਫਿਰ ਦੋ ਬੱਚੇ ਆ, ਤੁਹਾਨੂੰ ਪਤਾ ਫਿਰ ਉਹ ਵੀ ਜਿੱਦ ਕਰਦੇ, ਉਹ ਕਹਿੰਦੇ ਅਸੀਂ ਇਕੱਲਿਆਂ ਇਕੱਲਿਆਂ ਵੇਖਣਾ। ਬਹੁਤ ਕਈ ਵਾਰੀ ਤਾਂ ਬਹੁਤ ਜ਼ਿਆਦਾ ਤੰਗ ਕਰਦੇ। ਇਸ ਕਰਕੇ ਜਦੋਂ ਉਹ ਸਕੂਲੋਂ ਆਉਂਦੇ ਆ, ਮੈਂ ਉਸ ਟਾਈਮ ਕੋਈ ਵੀ ਵੀਡੀਓ ਨਾ ਸ਼ੂਟ ਨਹੀਂ ਕਰ ਪਾਉਂਦੀ, ਕਿਉਂਕਿ ਫਿਰ ਤੁਹਾਨੂੰ ਪਤਾ ਫਿਰ ਬੱਚੇ ਬਹੁਤ ਜ਼ਿਆਦਾ ਤੰਗ ਕਰਦੇ। ਇੱਕ ਜਦੋਂ ਆਉਂਦੇ ਆ, ਫਿਰ ਉਹਨਾਂ ਨੂੰ ਆਪਣਾ ਜਿਹੜਾ ਟਾਈਮ ਦੇਣਾ ਪੈਂਦਾ ਵਾ, ਬੱਚਿਆਂ ਦੇ ਕੱਪੜੇ ਵਗੈਰਾ ਸਾਂਭਣੇ ਪੈਂਦੇ ਆ, ਬੈਗ ਵਗੈਰਾ, ਤੇ ਉਹਨਾਂ ਨੂੰ ਚਾਹ ਪਾਣੀ ਦੇਣਾ ਪੈਂਦਾ। ਇਸ ਕਰਕੇ ਉੱਧਰ ਟਾਈਮ ਲੱਗ ਜਾਂਦਾ ਵਾ। ਤੇ ਲਓ ਜੀ, ਇੱਥੇ ਰਾਤ ਦਾ ਟਾਈਮ ਹੋ ਗਿਆ ਸੀ, 7 ਕੁ ਵਜੇ ਦਾ ਟਾਈਮ ਸੀ। ਤੇ ਸਬਜ਼ੀ ਆਪਣੀ ਇਸ ਕਰਕੇ ਲੇਟ ਹੋ ਗਈ ਕਿਉਂਕਿ ਸ਼ਾਮ ਨੂੰ ਸਰਦਾਰ ਜੀ ਹੋਣੀ ਆਏ ਤੇ ਉਹਨਾਂ ਨੂੰ ਚਾਹ ਪਾਣੀ ਬਣਾ ਕੇ ਦਿੱਤਾ ਤੇ ਬੱਚਿਆਂ ਨੇ ਬਹੁਤ ਤੰਗ ਕੀਤਾ ਸੀ ਅੱਜ, ਇਸ ਕਰਕੇ ਬਸ ਸਬਜ਼ੀ ਆਪਣੀ ਲੇਟ ਹੋ ਗਈ। ਥੋੜ੍ਹੇ ਬਹੁਤੇ ਕੱਪੜੇ ਪਏ ਸੀ ਧੋਣ ਵਾਲੇ, ਸਵੇਰੇ ਕਰੀ ਆਪਾਂ ਧੋ ਲਏ ਸੀ, ਸ਼ਾਮ ਨੂੰ ਫਿਰ ਹੋ ਜਾਂਦੇ ਆ ਬੱਚਿਆਂ ਦੇ, ਸਰਦਾਰ ਜੀ ਉਹਨਾਂ ਦੇ ਯੂਨੀਫਾਰਮ ਵਗੈਰਾ, ਤੇ ਉਹ ਬਸ ਮੈਂ ਧੋਣ ਲੱਗ ਪਈ ਸੀ ਤੇ ਚਾਹ ਵਾਲੇ ਬਰਤਨ ਵਗੈਰਾ ਸਾਫ਼ ਕਰਨ ਲੱਗ ਪਈ। ਤੁਹਾਨੂੰ ਪਤਾ ਫਿਰ ਸ਼ਿਮਲਾ ਮਿਰਚ ਕੱਟਣ ਨੂੰ ਵੀ ਟਾਈਮ ਲੱਗਦਾ, ਤੜਕਾ ਵਗੈਰਾ ਕੱਟਣ ਨੂੰ ਵੀ ਟਾਈਮ ਲੱਗਦਾ। ਬਸ ਉੱਥੇ ਮੈਂ ਬੈਠੀ ਫਿਰ ਕੱਟਦੀ ਰਹੀ ਤੇ ਹਨੇਰਾ ਹੋ ਗਿਆ। ਤੇ ਇੱਥੇ ਹੁਣ ਆਪਾਂ ਤੁਹਾਡੇ ਨਾਲ ਕਰਾਂਗੇ ਸ਼ਿਮਲਾ ਮਿਰਚ ਦੀ ਰੈਸਪੀ। ਸ਼ਿਮਲਾ ਮਿਰਚ ਬਿਲਕੁਲ ਥੋੜ੍ਹੀਆਂ ਜਿਹੀਆਂ ਸੀ, ਫਿਰ ਇਸ ਕਰਕੇ ਮੈਂ ਆਲੂ ਆ ਜਿਹੜੇ ਦੋ ਚਾਰ ਵੱਧ ਪਾ ਲਏ। ਤੇ ਇੱਥੇ ਆਪਣੀ ਜਿਹੜੀ ਇਹ ਮਿਰਚ ਆ, ਇਹ ਸ਼ਾਇਦ ਕਸ਼ਮੀਰੀ ਮਿਰਚ ਨੂੰ ਕਹਿ ਦਿੰਦੇ ਆ, ਰੰਗਦਾਰ ਜਿਹੜੀ ਰੰਗ ਵਾਲੀ ਮਿਰਚ ਹੁੰਦੀ ਆ। ਉਂਝ ਮੈਂ ਸਬਜ਼ੀ ਦੇ ਵਿੱਚ ਕੋਈ ਜ਼ਿਆਦਾ ਮਿਰਚ ਨਹੀਂ ਪਾਉਂਦੀ, ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣਾਉਂਦੀ ਹਾਂ। ਅੱਜ ਤਾਂ ਮੈਂ ਹਰੀ ਮਿਰਚ ਵੀ ਨਹੀਂ ਕੱਟੀ ਤੇ ਵੈਸੇ ਇਹੀ ਇਕੱਲੀ ਮਿਰਚ ਪਾਈ ਆ ਰੰਗਦਾਰ ਹੀ, ਥੋੜ੍ਹੀ ਬਹੁਤੀ ਹੋ ਵੀ ਜਾਂਦੀ ਆ, ਬੱਚੇ ਚਲੋ ਵਧੀਆ ਤਰੀਕੇ ਦੇ ਨਾਲ ਖਾ ਲੈਂਦੇ ਆ ਸਵਾਦ ਦੇ ਨਾਲ। ਫਿਰ ਤੁਹਾਨੂੰ ਪਤਾ ਫਿਰ ਬੱਚਿਆਂ ਨੂੰ ਇੰਨੀ ਜ਼ਿਆਦਾ ਮਿਰਚ ਲੱਗਦੀ, ਉਹ ਸਬਜ਼ੀ ਨਹੀਂ ਖਾਂਦੇ। ਇਸ ਬਹਾਨੇ ਨਾਲ ਉਹ ਵੀ ਵਧੀਆ ਤਰੀਕੇ ਦੇ ਨਾਲ ਰੋਟੀ ਖਾ ਲੈਂਦੇ ਆ ਸਬਜ਼ੀ ਦੇ ਨਾਲ। ਇਸ ਕਰਕੇ ਮੈਂ ਬਹੁਤ ਜ਼ਿਆਦਾ ਘੱਟ ਪਾਉਂਦੀ ਹਾਂ। ਤੇ ਤੇਲ ਵੈਸੇ ਮੇਰੇ ਤੋਂ ਥੋੜ੍ਹਾ ਜਿਹਾ ਜ਼ਿਆਦਾ ਪੈ ਗਿਆ ਸੀ। ਤੇ ਲਓ ਜੀ, ਇੱਥੇ ਜਿਹੜੇ ਆਪਣੇ ਆਲੂ ਕੱਟੇ ਹੋਏ ਸੀ, ਤੜਕਾ ਆਪਣਾ ਭੁੱਜ ਗਿਆ ਸੀ ਤੇ ਆਲੂ ਕੱਟ ਕੇ ਆਪਾਂ ਪਾ ਦਿੱਤੇ ਆ। ਤੇ ਲਓ ਜੀ, ਪਹਿਲਾਂ ਤਾਂ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਨੇ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਪਲੀਜ਼ ਸਾਰੇ ਜਣੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਕੇ ਜਾਇਆ ਕਰੋ, ਜ਼ਰੂਰ ਜ਼ਰੂਰ ਕਰਿਆ ਕਰੋ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਕਿਉਂਕਿ ਮੈਨੂੰ ਤੁਹਾਡੇ ਪਿਆਰ ਤੇ ਸਾਥ ਦੀ ਬਹੁਤ ਜ਼ਿਆਦਾ ਲੋੜ ਆ। ਕਿਉਂਕਿ ਪਹਿਲਾਂ ਵੀ ਤੁਸੀਂ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਸਪੋਰਟ ਦਿੱਤੀ ਤੇ ਉਹ ਚਲੋ ਕੋਈ ਪ੍ਰੋਬਲਮ ਸੀ, ਇਸ ਕਰਕੇ ਮੈਂ ਵੀਡੀਓ ਨਹੀਂ ਪਾ ਸਕਦੀ ਸੀ। ਤੇ ਹੁਣ ਆਪਣਾ ਡੇਲੀ ਰੈਗੂਲਰ ਆ ਜਿਹੜਾ ਉਹ ਵਲੌਗ ਆਇਆ ਕਰੂਗਾ। ਤੇ ਪਲੀਜ਼ ਪਹਿਲਾਂ ਵਾਂਗੂ ਪਿਆਰ ਤੇ ਸਾਥ ਦਿਓ, ਸਪੋਰਟ ਕਰੋ ਤੇ ਪਹਿਲਾਂ ਵਾਂਗੂ ਹੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਤੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਲਓ ਜੀ, ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। Okay, bye, take care.